ਭਾਈ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੋੜਾ, ਵੇਰਕਾ ਬਟਾਲਾ ਰੋਡ।
ਕਿਹੜਾ ਏਰੀਆ ਇਹ? ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ। ਉਹਨਾਂ ਆ ਕੇ ਕਿਹਾ, ਮੈਨੂੰ ਵਾਲੀਆਂ ਵਿਖਾਓ। ਮੈਂ ਵਾਲੀਆਂ ਵਿਖਾਈਆਂ, ਕਹਿੰਦੇ ਇਹ ਨਹੀਂ, ਇਹ ਤੋਂ ਵਧੀਆ ਥੋੜ੍ਹੀਆਂ ਹੋਰ ਵਿਖਾਓ, ਹੈਵੀ ਵਿਖਾਓ। ਮੈਂ ਉਹਨਾਂ ਨੂੰ ਹੋਰ ਡੱਬਾ ਵਿਖਾਇਆ ਵਾ, ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ ਤਿੰਨ ਸਾਢੇ ਤਿੰਨ ਗ੍ਰਾਮ ਦਾ ਕਢਾ ਕੇ ਬਾਹਰ ਰਖਾ ਲਿਆ। ਕਹਿੰਦੇ ਵੀ ਤੁਸੀਂ ਇੰਜ ਕਰੋ, ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ, ਥੋੜ੍ਹੀਆਂ ਭਾਰੀਆਂ ਵਾਲੀਆਂ ਵਿਖਾਓ। ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਿਖਾਇਆ ਵਾ, ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਆ। ਕਹਿੰਦੇ ਵੀ ਸਾਨੂੰ ਬਾਹਰ ਰਹਿਣ ਦਿਓ, ਇਹ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ। ਇੰਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ, ਤੁਸੀਂ ਇੰਜ ਕਰੋ, ਇਹਨਾਂ ਦੀ ਪਰਚੀ ਬਣਾਓ। ਸ਼ੀਸ਼ੇ ਗਾੜੀ ਚੱਲ ਗਈ ਆ, ਸ਼ੀਸ਼ੇ ਸਾਨੀ ਕੰਨ 'ਚ ਪਾ ਕੇ ਵੇਖਣ ਡਈ ਆ, ਕਹਿੰਦੀ ਠੀਕ ਆ। ਘਰ ਵਾਲੇ ਨੂੰ ਕਹਿੰਦੀ ਮੈਂ ਵੀ ਠੀਕ ਤੇ ਲੱਗਣ ਦਾ ਆ। ਇਸੇ ਇੰਨਾ ਹੀ ਕੰਮ ਹੋਇਆ ਤੇ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ। ਸਾਨੂੰ ਬਾਅਦ 'ਚ ਸ਼ੱਕ ਹੋਇਆ ਵੀ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ। ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ। ਮੈਨੂੰ ਕਹਿੰਦੀ ਪਰਚੀ ਬਣਾ, ਡੱਬੀ 'ਚ ਪੈਕ ਕਰੋ ਤੁਸੀਂ। ਮੈਂ ਡੱਬੀ 'ਚ ਪੈਕ ਕਰਨ ਦੇ, ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ਏਟੀਐਮ ਤੋਂ ਆਏ ਆ ਤੇ ਦੋ ਮਿੰਟ 'ਚ ਆ ਜਾਣਾ। ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ। ਉਹ ਆਪਣਾ ਚੱਲ ਗਿਆ, ਚੱਲ ਗਈ ਆ ਤੇ ਮਗਰੇ ਹੀ ਉਹਦੇ ਘਰ ਵਾਲਾ ਚੱਲ ਗਿਆ।
ਕਿੰਨੇ ਵਜੇ ਸਮਾਂ ਸੀ?
ਦੋ ਪੌਣੇ ਕੁ ਦੋ ਟਾਈਮ ਦਾ ਹੈ।
ਪਹਿਲਾਂ ਵੀ ਕਦੇ ਇਹ ਆਏ ਨੇ ਦੁਕਾਨ ਤੇ?
ਪਹਿਲੋਂ ਕਦੀ ਨਹੀਂ ਆਏ।
ਦੱਸਿਆ ਕੁਛ ਉਹਨਾਂ ਨੇ ਵੀ ਅਸੀਂ ਕਿੱਥੋਂ ਆਏ ਆ, ਕਿੱਥੋਂ ਦੇ ਰਹਿਣ ਵਾਲੇ ਹਾਂ?
ਨਾ ਨਾ ਨਾ।
ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ।
ਕੀ ਕਹਿੰਦੇ ਹੋ, ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਇਹੋ ਕਰਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰਦਾਤਾਂ ਬੜੀਆਂ ਕੀਤੀਆਂ, ਸ਼ਹਿਰੋਂ ਵੀ ਸਾਨੂੰ ਫੋਟੋਆਂ ਕਿਸੇ ਨੇ ਭੇਜੀਆਂ ਵੀ ਸਾਡੀ ਦੁਕਾਨ ਤੇ ਵੀ ਕਰਕੇ ਗਏ ਆ।
ਦੁਕਾਨ ਤੇ ਸੀਸੀਟੀਵੀ ਲੱਗੀ ਹੋਈ ਹੈ?
ਸਾਡੇ ਲੱਗੇ ਆ।
ਕੈਮਰੇ 'ਚ ਆਏ ਨੇ ਉਹ?
ਹਾਂਜੀ, ਕੈਮਰੇ 'ਚ ਆਏ ਆ।
ਹਾਂਜੀ ਸਰ, ਇੱਕ ਸੁਨਿਆਰੇ ਦੁਕਾਨ ਉੱਤੇ ਇੱਕ ਜੋੜੀ ਵੱਲੋਂ ਜਿਹੜੀ ਕਿ ਚੋਰੀ ਕੀਤੀ ਗਈ ਹੈ।
ਇੱਕ ਲੇਡੀ ਤੇ ਇੱਕ ਜੈਂਟਸ ਆ, ਇਹਨਾਂ ਨੇ ਲਿਖਾਇਆ ਦਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆ ਵੀ ਇਹ ਕੌਣ ਹੈ। ਇਹਨਾਂ ਬਾਰੇ ਪਤਾ ਲੱਗਾ ਵੀ ਇਹ ਹੋਰ ਵੀ ਇਹੋ ਜਿਹੀਆਂ ਵਾਰਦਾਤਾਂ ਕਰ ਰਹੇ ਆ। ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਆ ਵੀ ਕੌਣ ਹੈ, ਕਿੱਥੋਂ ਦੀ ਆ, ਤੇ ਫਿਰ ਅਗਲੀ ਬਣਦੀ ਕਾਰਵਾਈ ਕਰਾਂਗੇ। ਕੰਪਲੇਂਟ ਇਸ ਪਾਈ ਹੈ।
ਇਸ ਵੀਡੀਓ ਵਿੱਚ ਤੁਸੀਂ ਇਹ ਚੋਰ ਚੋਰਨੀ ਨੂੰ ਦੇਖ ਰਹੇ ਜੇ। ਉੱਨੀ ਤਰੀਕ ਨੂੰ ਪੌਣੇ ਦੋ ਵਜੇ ਦੇ ਕਰੀਬ ਇਹ ਵੇਰਕੇ ਇੱਕ ਸੁਨਿਆਰੇ ਦੀ ਦੁਕਾਨ ਤੇ ਆਏ ਸੀ, ਵਾਲੀਆਂ ਦੇਖ ਰਹੇ ਸੀ, ਜਦੋਂ ਕਿ ਇੱਕ ਇਹਨਾਂ ਨੇ ਇੱਕ ਜੋੜਾ ਨੀਚੇ ਜ਼ਮੀਨ ਤੇ ਸੁੱਟ ਦਿੱਤਾ। ਇਸ ਲੇਡੀ ਨੇ ਬੜੀ ਚਲਾਕੀ ਨਾਲ, ਜਿੱਦਾਂ ਤੁਸੀਂ ਵੀਡੀਓ 'ਚ ਦੇਖ ਰਹੇ ਜੇ, ਪੈਰ ਨਾਲ ਖਿਸਕਾ ਕੇ ਅੱਗੇ ਪਾਸ ਕਰ ਦਿੱਤਾ ਆਪਣੇ ਘਰ ਵਾਲੇ ਤੱਕ, ਤੇ ਉਸਦੇ ਘਰ ਵਾਲੇ ਨੇ ਬੜੀ ਹੁਸ਼ਿਆਰੀ ਨਾਲ ਉਹ ਜੋੜਾ ਚੁੱਕ ਲਿਆ ਅਤੇ ਚੁੱਕ ਕੇ ਲੈ ਗਏ। ਕੋਈ ਵੀ ਇਹਨਾਂ ਬਾਰੇ ਕੋਈ ਜਾਣਕਾਰੀ ਰੱਖਦਾ ਹੋਵੇ ਤਾਂ ਸਾਨੂੰ ਸੰਪਰਕ ਕਰ ਸਕਦਾ ਹੈ ਪਚਾਨਵੇਂ ਨੌ ਸੌ ਬਾਈ ਅਠਾਈ ਤਿੰਨ ਸੌ ਇਕੱਤੀ, ਪਚਾਨਵੇਂ ਨੌ ਸੌ ਬਾਈ ਅਠਾਈ ਤਿੰਨ ਸੌ ਇਕੱਤੀ। ਇਹਨਾਂ ਤੋਂ ਬਚ ਕੇ ਰਹੋ, ਇਹ ਹੋਰ ਵੀ ਵਾਰਦਾਤ ਕਰ ਸਕਦੇ ਨੇ। ਸੁਣਨ ਚ ਆ ਰਿਹਾ ਕਿ ਪਹਿਲਾਂ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੋਈਆਂ ਨੇ।